ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਰਾਵਣ ਦਾ ਜੀ ਪੁਤਲਾ ਤਿਆਰ ਕੀਤਾ ਪਿਆ ਜੀ। ਇਹ ਚਿੱਟੇ ਦਾ ਪੁਤਲਾ, ਚਿੱਟਾ ਜਿਹੜਾ ਅੱਜ ਸਾਡੇ ਸਮਾਜ ਨੂੰ ਖਾਈ ਜਾਂਦਾ। ਪਿਛਲੇ ਤਿੰਨ ਸਾਲਾਂ ਤੋਂ ਅਸੀਂ ਹਰ ਸਾਲ ਚਿੱਟੇ ਦਾ ਪੁਤਲਾ ਫੂਕਦੇ ਹਾਂ। ਇਹ ਸਿੰਥੈਟਿਕ ਡਰੱਗ, ਇਹ ਗੋਲੀਆਂ, ਕੈਪਸੂਲ ਸਾਡੇ ਸਮਾਜ ਦੇ ਵਿੱਚ ਪਤਾ ਨਹੀਂ ਕਿੰਨੀਆਂ ਘਰਾਂ ਦਾ ਚਿਰਾਗ ਬੁਝਾਤਾ ਇਹਨਾਂ ਨੇ। ਅਰਦਾਸ ਕਰਦੇ ਹਾਂ ਵਾਹਿਗੁਰੂ ਕਿਰਪਾ ਕਰਨ, ਇੱਕ ਦਿਨ ਐਸਾ ਆਵੇ ਪੰਜਾਬ ਦੇ ਵਿੱਚ ਚਿੱਟੇ ਦਾ ਨਾਮੋ ਨਿਸ਼ਾਨ ਮਿਟ ਜਾਵੇ ਤੇ ਸਾਨੂੰ ਇਸ ਤਰ੍ਹਾਂ ਚਿੱਟੇ ਦੇ ਪੁਤਲੇ ਨਾ ਫੂਕਣੇ ਪੈਣ, ਕਿਉਂਕਿ ਰਾਵਣ ਵੀ ਸ਼ਾਇਦ ਇੰਨਾ ਬੁਰਾ ਨਹੀਂ ਸੀ ਜਿੰਨਾ ਅੱਜ ਚਿੱਟਾ ਬੁਰਾ ਵਾ। ਬਸ ਅਰਦਾਸ ਕਰਿਓ ਪੰਜਾਬ ਦੇ ਵਿੱਚੋਂ ਇਹ ਚਿੱਟਾ ਖਤਮ ਹੋ ਜਾਵੇ ਔਰ ਸਾਡੇ ਬੱਚੇ, ਸਾਡੇ ਬੱਚਿਆਂ ਦੇ ਮਾਂ-ਬਾਪ ਸਕੂਨ ਸੁੱਖ ਦਾ ਸਾਹ ਲੈਣ, ਸਕੂਨ ਦਾ ਸਾਹ ਲੈਣ। ਜਿਨ੍ਹਾਂ ਦੇ ਘਰਾਂ ਦੇ ਦੋ ਦੋ ਤਿੰਨ ਤਿੰਨ ਪੁੱਤ ਤੁਰ ਗਏ ਆ, ਧੀਆਂ ਵੀ ਕਈਆਂ ਦੇ ਨਸ਼ੇ ਦੇ ਕਰਕੇ, ਚਿੱਟੇ ਵਰਗੇ ਨਸ਼ੇ ਕਰਕੇ ਤੁਰ ਗਈਆਂ, ਤੇ ਇਹ ਹਾਲਾਤ ਨਾ ਬਣਨ ਸਾਡੇ ਪੰਜਾਬ। ਤੇ ਇਹ ਪੁਤਲਾ ਜਿਹੜਾ ਚਿੱਟਾ ਤੁਸੀਂ ਦੇਖਦੇ ਹੋ ਪਿਆ, ਇਸ ਚਿੱਟੇ ਦੀ ਡਰੱਗ ਦੇ ਅਗੇਂਸਟ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਆ, ਇੱਕ ਰੋਸ ਆ, ਇੱਕ ਸੁਨੇਹਾ ਸਮਾਜ ਨੂੰ।